ਦੁੱਖ ਦਾ ਜਰਨਾ, ਕਿਸੇ ਲਈ ਖੜਨਾ ਤੇ ਸੱਚ ਤੇ ਅੜਨਾ, ਇਹ ਜਣੇ ਖਣੇ ਦੇ ਹਿੱਸੇ ਨਹੀਂ ਆਉਂਦਾ ਦੋਸਤੋ। ਵਿਰਲੇ ਬੰਦੇ ਹੁੰਦੇ ਆ, ਵਿਰਲੇ ਮਰਦ ਹੁੰਦੇ ਆ ਜੋ ਸੱਚ ਤੇ ਖੜ ਜਾਂਦੇ ਆ ਤੇ ਕਿਸੇ ਲਈ ਅੜ ਜਾਂਦੇ ਆ। ਇਹ ਘਟਨਾ ਸੱਚ ਕਦੋਂ ਹੁੰਦੀ ਆ? ਸਾਲ ਦੋ ਹਜ਼ਾਰ ਨੜਿਨਵੇਂ ਦੇ ਵਿੱਚ ਜੈਸਿਕਾ ਲਾਲ ਮਰਡਰ ਕੇਸ ਦੇ ਵਿੱਚ। ਇੰਡੀਆ ਦਾ ਇੱਕ ਬਹੁਤ ਫੇਮਸ, ਬਹੁਤ ਚਰਚਿਤ ਮਰਡਰ ਕੇਸ ਹੋਇਆ, ਜੈਸਿਕਾ ਲਾਲ ਮਰਡਰ ਕੇਸ। ਗੱਲ ਉੱਨੀ ਸੌ ਨੜਿਨਵੇਂ ਦੀ ਆ ਦੋਸਤੋ। ਦਿੱਲੀ ਦੇ ਵਿੱਚ, ਸਾਊਥ ਦਿੱਲੀ ਦੇ ਵਿੱਚ ਕੁਤਬ ਕੋਲੀਨੇਟ ਹਵੇਲੀ ਦੇ ਵਿੱਚ ਇੱਕ ਹੋਟਲ ਬਣਿਆ ਹੁੰਦਾ ਟੈਮਰੀਨ ਕੋਰਟ। ਉਹਦੀ ਮਾਲਕ ਹੁੰਦੀ ਹੈ ਜਿਹੜੀ ਬੀਨਾ ਰਵਾਨੀ ਤੇ ਉਹਦਾ ਘਰ ਵਾਲਾ ਹੁੰਦਾ ਕੈਨੇਡੀਅਨ ਸਿਟੀਜ਼ਨ ਜਾਰਜ। ਉਹਨਾਂ ਦੀ ਇੱਕ ਬੇਟੀ ਹੁੰਦੀ ਆ ਮਾਲਿਨੀ ਰਵਾਨੀ। ਉਹਨਾਂ ਦੀ ਬੇਟੀ ਦੇ ਕਾਫੀ ਦੋਸਤ ਹੁੰਦੇ ਆ, ਕਿਉਂਕਿ ਉਹਨਾਂ ਦੀ ਬੇਟੀ ਆ ਜਿਹੜੀ ਉਹ ਮਾਡਲਿੰਗ ਦੇ ਵਿੱਚ ਆਪਣਾ ਕੈਰੀਅਰ ਅਜਮਾ ਰਹੀ ਸੀ। ਇਸ ਕਰਕੇ ਉਹਦੀ ਮਾਡਲਿੰਗ ਦੇ ਵਿੱਚ ਕਾਫੀ ਮਾਡਲ ਲੜਕੀਆਂ ਦੇ ਨਾਲ ਉਹਦੀ ਜਾਣ ਪਛਾਣ ਹੁੰਦੀ ਆ। ਹਰੇਕ ਥਰਸਡੇ ਨੂੰ ਟੈਮਰੀਨ ਕੋਰਟ ਦੇ ਵਿੱਚ ਬਹੁਤ ਵੱਡੀ ਪਾਰਟੀ ਆਰਗੇਨਾਈਜ਼ ਕੀਤੀ ਜਾਂਦੀ ਆ, ਜਿੱਥੇ ਦਿੱਲੀ ਦੇ ਟੌਪ ਦੇ ਕਹਿ ਲਈਏ, ਤਕੜੀਆਂ ਫਰਮਾਂ ਕਹਿ ਲਈਏ, ਕਰੀਮ ਬੰਦੇ ਕਹਿ ਲਈਏ, ਉਹ ਹਿੱਸਾ ਲੈਂਦੇ ਆ ਉਸ ਪਾਰਟੀ ਦੇ ਵਿੱਚ। ਇੱਕ ਦਿਨ ਜਾਰਜ, ਜਿਹੜਾ ਬਿਨਾ ਰਵਾਨੀ ਦਾ ਘਰ ਵਾਲਾ ਹੁੰਦਾ, ਉਹਨੇ ਕੈਨੇਡਾ ਜਾਣਾ ਹੁੰਦਾ, ਉਹਦੇ ਵਾਸਤੇ ਫੇਅਰਵੈਲ ਪਾਰਟੀ ਰੱਖੀ ਹੁੰਦੀ ਆ ਉਸ ਹੋਟਲ ਦੇ ਵਿੱਚ। ਉਸ ਪਾਰਟੀ ਨੂੰ ਇੱਕ ਵਧੀਆ ਦਿੱਖ ਦੇਣ ਦੇ ਲਈ ਜਿਹੜੀ ਮਾਲਿਨੀ ਹੁੰਦੀ ਆ, ਬੀਨਾ ਦੀ ਲੜਕੀ, ਉਹ ਆਪਣੀਆਂ ਬਾਰ ਅਟੈਂਡਰ ਦੇ ਵਜੋਂ ਆਪਣੀਆਂ ਮਾਡਲ ਦੋਸਤਾਂ ਦੇ ਨਾਲ ਗੱਲ ਕਰਦੀ ਆ, ਜਿਨ੍ਹਾਂ ਦੇ ਵਿੱਚੋਂ ਇੱਕ ਕੁੜੀ ਹੁੰਦੀ ਆ ਜੈਸਿਕਾ ਲਾਲ, ਜੋ ਕਿ ਬਹੁਤ ਜ਼ਿਆਦਾ ਸਮਾਰਟ ਤੇ ਸੋਹਣੀ ਕੁੜੀ ਹੁੰਦੀ ਆ ਤੇ ਉਹ ਮਾਡਲਿੰਗ ਕਰ ਰਹੀ ਹੁੰਦੀ ਆ। ਚੌਂਤੀ ਸਾਲ ਉਹਦੀ ਏਜ ਹੁੰਦੀ ਆ। ਬੇਸ਼ੱਕ ਉਹਨੂੰ ਮਾਡਲਿੰਗ ਦੇ ਵਿੱਚ ਜ਼ਿਆਦਾ ਵਿਚਾਰੀ ਨੂੰ ਹਲੇ ਨਹੀਂ ਕੋਈ ਮਸ਼ਹੂਰੀ ਮਿਲੀ ਹੁੰਦੀ, ਪਰ ਕੁੱਲ ਮਿਲਾ ਕੇ ਜਿਹਨੂੰ ਕਹਿ ਦਈਏ ਕਿ ਕੁੜੀ ਉਹ ਬਹੁਤ ਹੀ ਸੋਹਣੀ ਰੱਬ ਨੇ ਬਣਾਈ ਹੁੰਦੀ ਆ। ਉਸ ਕੁੜੀ ਨੂੰ ਮਾਲਿਨੀ ਵੱਲੋਂ, ਉਹਦੀ ਦੋਸਤ ਵੱਲੋਂ ਆਫਰ ਕੀਤਾ ਜਾਂਦਾ ਕਿ ਇੰਨੇ ਪੈਸੇ ਤੈਨੂੰ ਮਿਲਣਗੇ, ਵਧੀਆ ਰਕਮ ਮਿਲੂਗੀ ਤੇ ਤੂੰ ਇਸ ਰਾਤ ਸਾਡੇ ਹੋਟਲ ਦੀ ਪਾਰਟੀ ਦੇ ਵਿੱਚ ਬਾਰ ਅਟੈਂਡਰ ਵਜੋਂ ਕੰਮ ਕਰਨਾ। ਚਲੋ ਕੁੜੀ ਜੈਸਿਕਾ ਲਾਲ ਆਉਂਦੀ ਆ ਤੇ ਬਾਰ ਅਟੈਂਡਰ ਵਜੋਂ ਉਸ ਪਾਰਟੀ ਦੇ ਵਿੱਚ ਕੰਮ ਕਰਦੀ ਆ।
ਜਦੋਂ ਰਾਤ ਦੇ ਗਿਆਰਾਂ ਕੁ ਵਜੇ ਹੁੰਦੇ ਆ ਤੇ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਆਪਾਂ ਪੈਗ ਲਾਉਂਦੇ ਆ ਤਾਂ ਫਿਰ ਬੰਦੇ ਨੂੰ ਇੱਕ ਮਲਾਲ ਉੱਠਦਾ ਕਿ ਯਾਰ ਇੱਧਰ ਉੱਧਰ ਜਾਈਏ ਕਿਤੇ। ਐਵੇਂ ਹੀ ਚਾਰ ਦੋਸਤ ਹੁੰਦੇ ਆ, ਉਹ ਪੈਗ ਪੁੱਗ ਲਾ ਰਹੇ ਹੁੰਦੇ ਆ। ਉਹਨਾਂ ਦੇ ਦਿਲ 'ਚ ਮਲਾਲ ਉੱਠਦਾ ਕਿ ਯਾਰ ਆਪਾਂ ਟੈਮਰੀਨ ਕੋਰਟ ਦੇ ਵਿੱਚ ਜਾਈਏ, ਅੱਜ ਥਰਸਡੇ ਆ ਤੇ ਅੱਜ ਉੱਥੇ ਪਾਰਟੀ ਚੱਲਦੀ ਹੋਊਗੀ। ਉਹ ਦੋਸਤ ਸਿਧਾਰਥ ਵਸ਼ਿਸ਼ਟ ਜਾਣੀ ਕਿ ਮਨੂ ਸ਼ਰਮਾ, ਉਹਨਾਂ ਦੇ ਨਾਲ ਇੱਕ ਅਮਰਦੀਪ ਗਿੱਲ ਹੁੰਦਾ, ਇੱਕ ਉਹਨਾਂ ਦੇ ਨਾਲ ਅਲੋਕ ਖੰਨਾ ਹੁੰਦਾ ਤੇ ਇੱਕ ਉਹਨਾਂ ਦੇ ਨਾਲ ਵਿਕਾਸ ਜਾਦਵ ਹੁੰਦਾ। ਚਾਰੇ ਦੋਸਤ ਮਨੂ ਸ਼ਰਮਾ ਦੀ ਗੱਡੀ ਟਾਟਾ ਸਫਾਰੀ ਦੇ ਵਿੱਚ ਬੈਠ ਕੇ ਚਲੇ ਜਾਂਦੇ ਆ। ਹੋਟਲ ਦੇ ਵਿੱਚ ਐਂਟਰ ਕਰਦੇ ਆ। ਚੰਗੇ ਘਰ ਦੇ ਮੁੰਡੇ ਸੀ, ਕਿਉਂਕਿ ਜੇਕਰ ਦੱਸ ਦਈਏ ਤਾਂ ਮਨੂ ਸ਼ਰਮਾ ਦੇ ਜਿਹੜੇ ਫਾਦਰ ਆ ਉਹ ਵੀ ਚਾਰ ਪੰਜ ਵਾਰ ਐਮ ਐਲ ਏ ਰਹਿ ਚੁੱਕੇ ਹੁੰਦੇ ਆ ਤੇ ਵਿਕਾਸ ਯਾਦਵ ਦੇ ਡੈਡੀ ਵੀ ਯੂਪੀ ਦੇ ਬਾਹੂਬਲੀ ਨੇਤਾ ਦੇ ਵਿੱਚੋਂ ਇੱਕ ਹੁੰਦੇ ਆ, ਚਾਰ ਪੰਜ ਵਾਰ ਐਮ ਐਲ ਏ ਐਮ ਪੀ ਰਹਿ ਚੁੱਕੇ ਹੁੰਦੇ ਆ। ਤੇ ਜਿਹੜੇ ਅਲੋਕ ਖੰਨਾ ਤੇ ਅਮਰਦੀਪ ਗਿੱਲ ਉਹ ਕੋਕਾ ਕੋਲਾ ਕੰਪਨੀ ਦੇ ਚੰਗੇ ਪੋਸਟ ਤੇ ਹੁੰਦੇ ਆ, ਚੰਗੇ ਨਾਮਵਰ ਬੰਦੇ ਹੁੰਦੇ ਆ। ਕਿਸੇ ਨੇ ਰੋਕਿਆ ਨਹੀਂ, ਪਾਰਟੀ ਦੇ ਵਿੱਚ ਐਂਟਰ ਹੋ ਜਾਂਦੇ ਆ, ਨੱਚਣ ਟੱਪਣ ਲੱਗਦੇ ਆ। ਫਿਰ ਪੈਗ ਸਿਰ ਨੂੰ ਚੜ੍ਹ ਜਾਂਦਾ। ਉਸ ਤੋਂ ਬਾਅਦ ਮਨੂ ਜਾਂਦਾ, ਜਾ ਕੇ ਜੈਸਿਕਾ ਲਾਲ ਬਾਰ ਅਟੈਂਡਰ ਨੂੰ ਕਹਿੰਦਾ ਕਿ ਮੈਨੂੰ ਸ਼ਰਾਬ ਹੋਰ ਦੇ। ਜੈਸਿਕਾ ਲਾਲ ਕਹਿੰਦੀ ਆ ਕਿ ਰਾਤ ਦੇ ਸਾਢੇ ਬਾਰਾਂ ਵੱਜ ਗਏ ਆ ਤੇ ਦਾਰੂ ਮੁੱਕ ਚੁੱਕੀ ਆ ਸਾਡੇ ਕੋਲੇ, ਵੀ ਪਲੀਜ਼ ਹੁਣ ਹੋਰ ਦਾਰੂ ਹੈ ਨਹੀਂ ਗੀ। ਮਨੂ ਸ਼ਰਮਾ ਉਹ 'ਚ ਆਪਦੀ ਬੇਇੱਜ਼ਤੀ ਮੰਨਦਾ ਤੇ ਉਹ ਹਜ਼ਾਰ ਰੁਪਈਆ ਕੱਢ ਕੇ ਉਹ ਕੁੜੀ ਨੂੰ ਕਹਿੰਦਾ ਕਿ ਆਹ ਚੱਕ ਹਜ਼ਾਰ ਰੁਪਈਆ ਤੇ ਦਾਰੂ ਦੇ। ਪਰ ਉਹ ਕੁੜੀ ਵਿਚਾਰੀ ਰਿਕੁਐਸਟ ਕਰਦੀ ਆ ਕਿ ਗੱਲ ਹਜ਼ਾਰ ਰੁਪਈਏ ਦੀ ਨਹੀਂ, ਦਾਰੂ ਹੈ ਹੀ ਨਹੀਂ, ਨਹੀਂ ਤਾਂ ਮੈਂ ਬਿਨਾਂ ਹਜ਼ਾਰ ਰੁਪਈਏ ਤੋਂ ਹੀ ਦੇ ਦੇਣੀ ਸੀ। ਇਸ ਗੱਲ ਤੇ ਮਨੂ ਸ਼ਰਮਾ ਜਿਹੜਾ ਉਹ ਸਟੈਂਡ ਲੈ ਜਾਂਦਾ, ਖਫਾ ਹੋ ਜਾਂਦਾ ਕਿ ਯਾਰ ਮੈਨੂੰ ਜਵਾਬ ਦੇਤਾ, ਐਮ ਐਲ ਏ ਦੇ ਬੇਟੇ ਨੂੰ ਜਵਾਬ ਦੇਤਾ। ਉਹ ਕੀ ਕਰਦਾ, ਆਪਦੀ ਪਿਸਟਲ ਕੱਢਦਾ, ਲਾਇਸੈਂਸੀ ਪਿਸਟਲ ਹੁੰਦਾ ਉਹਦੇ ਕੋਲੇ, ਹਵਾਈ ਫਾਇਰ ਕਰਦਾ। ਉਸ ਤੋਂ ਬਾਅਦ ਫਿਰ ਵੀ ਉਹ ਕੁੜੀ ਉਹਨਾਂ ਨੂੰ ਦਾਰੂ ਨਹੀਂ ਦਿੰਦੀ, ਕਿਉਂਕਿ ਉਹਦੇ ਕੋਲੇ ਵਿਚਾਰੀ ਕੋਲੇ ਹੁੰਦੀ ਨਹੀਂ ਦਾਰੂ, ਉਹਦੀ ਮਾੜੀ ਕਿਸਮਤ ਉਹਦੇ ਕੋਲੇ ਦਾਰੂ ਨਹੀਂ ਹੁੰਦੀ। ਤਾਂ ਮਨੂ ਸ਼ਰਮਾ ਕੀ ਕਰਦਾ, ਸਿੱਧੀ ਗੋਲੀ ਚਲਾਉਂਦਾ ਪਿਸਟਲ 'ਚੋਂ ਤੇ ਪਿਸਟਲ 'ਚੋਂ ਗੋਲੀ ਨਿਕਲਦਿਆਂ ਸਾਰ ਕੁੜੀ ਦੀ ਅੱਖ ਤੇ ਵੱਜਦੀ ਆ ਤੇ ਉਹਦੇ ਮੱਥੇ ਦੇ ਵਿੱਚ ਜਾ ਕੇ ਲੱਗ ਜਾਂਦੀ ਆ, ਜਿਹਦੇ ਨਾਲ ਉਹਦੀ ਮੌਤ ਹੋ ਜਾਂਦੀ ਆ। ਵੈਸੇ ਉਹਨੂੰ ਅਪੋਲੋ ਹੌਸਪੀਟਲ ਲੈ ਕੇ ਜਾਇਆ ਜਾਂਦਾ, ਪਰ ਉਹਦੀ ਡਿਊਰਿੰਗ ਟਰੀਟਮੈਂਟ ਉਹਦੀ ਮੌਤ ਹੋ ਜਾਂਦੀ ਆ। ਦੋਸਤੋ, ਫਿਰ ਕਹਾਣੀ ਵੱਡੇ ਘਰ ਦੀ ਸੀ, ਇਸ ਕਰਕੇ ਚਰਚਿਤ ਹੋ ਜਾਂਦੀ ਆ। ਦਿੱਲੀ ਦੇ ਲੋਕ ਸੜਕਾਂ ਤੇ ਉਤਰਦੇ ਆ ਕਿ ਭਰੀ ਰਾਤ ਨੂੰ ਦਿੱਲੀ ਕਹਿੰਦੇ ਸਾਰੀ ਰਾਤ ਸੌਂਦੀ ਨਹੀਂ ਤੇ ਬਾਰਾਂ ਸਾਢੇ ਬਾਰਾਂ ਤਾਂ ਕੋਈ ਬਾਹਲਾ ਹਨੇਰਾ ਵੀ ਨਹੀਂ ਹੁੰਦਾ, ਕੁੜੀ ਦੀ ਮੌਤ ਹੋ ਜਾਂਦੀ ਹੈ, ਸ਼ਰੇਆਮ ਉਹਦਾ ਮਰਡਰ ਕਰ ਦਿੱਤਾ ਜਾਂਦਾ। ਇਸ ਕਰਕੇ ਲੋਕ ਸੜਕਾਂ ਤੇ ਉਤਰਦੇ ਆ, ਜਿਹੜੇ ਸਮਾਜ ਸੇਵੀ ਲੋਕ ਹੁੰਦੇ ਆ ਉਹ ਪ੍ਰੋਟੈਸਟ ਕਰਦੇ ਆ, ਜਿਹਦੇ ਕਰਕੇ ਪੁਲਿਸ ਤੇ ਜਿਹੜਾ ਪ੍ਰੈਸ਼ਰ ਵੱਧਦਾ ਤੇ ਪੁਲਿਸ ਉਹਨਾਂ ਮੁਕੱਦਮਾ ਦਰਜ ਕਰਕੇ ਤੇ ਉਹ ਦੋਸ਼ੀਆਂ ਦੀ ਭਾਲ ਦੇ ਵਿੱਚ ਲੱਗ ਜਾਂਦੀ ਆ। ਉਸ ਸਮੇਂ ਉੱਥੇ ਪੰਜਾਬ ਦੇ ਦਮਗੱਜੇ ਮਾਰਨ ਵਾਲੀ ਇੱਕ ਸ਼ਖਸੀਅਤ, ਜਿਹੜੇ ਕਿ ਆਮ ਫੇਸਬੁੱਕ, WhatsApp, YouTube ਤੇ ਅਕਸਰ ਹੀ ਉਹਨਾਂ ਨੂੰ ਤੁਸੀਂ ਸੁਣਿਆ ਹੋਊ ਵੱਡੀਆਂ ਵੱਡੀਆਂ ਗੱਲਾਂ ਕਰਦੇ, ਐਕਟਰ ਆਪਣੇ ਯੋਗਰਾਜ ਜੀ ਵੀ ਉੱਥੇ ਬੈਠੇ ਹੁੰਦੇ ਆ, ਉਸੇ ਪਾਰਟੀ ਦਾ ਉਹ ਹਿੱਸਾ ਹੁੰਦੇ ਆ। ਪੈਗ ਲਾਉਂਦੇ ਆ ਨਹੀਂ ਲਾਉਂਦੇ, ਇਹ ਇਨਵੈਸਟੀਗੇਸ਼ਨ ਦਾ ਵਿਸ਼ਾ, ਇਹਦੇ ਤੇ ਆਪਾਂ ਕੋਈ ਕਮੈਂਟ ਨਹੀਂ ਕਰਾਂਗੇ। ਪਰ ਉਸ ਸਮੇਂ ਉਹ ਆਈ ਵਿਟਨੈਸ ਸੀ, ਚਸ਼ਮਦੀਦ ਗਵਾਹ ਸੀ, ਪਰ ਫਿਰ ਵੀ ਉਹ ਗਵਾਹੀ ਦੇਣ ਤੋਂ ਕਿਵੇਂ ਮੁੱਕਰਦੇ ਆ। ਇਸ ਕੇਸ ਦੇ ਵਿੱਚ ਕੇਸ ਦਰਜ ਕਰਕੇ ਤਕਰੀਬਨ ਉੱਨੀ ਉੱਨੀ ਗਵਾਹ ਰੱਖੇ ਜਾਂਦੇ ਆ ਤੇ ਸਾਰੇ ਆਪਦੇ ਪੁਲਿਸ ਨੂੰ ਬਿਆਨ ਦੇ ਦਿੰਦੇ ਆ, ਜਿਹਦੇ ਤੋਂ ਇਹ ਲੱਗਦਾ ਕਿ ਹੁਣ ਇਹ ਬੰਦੇ ਬਚਣਗੇ ਨਹੀਂ, ਕਿ ਇੰਨੇ ਬੰਦਿਆਂ ਨੇ ਇਹਨਾਂ ਦੇ ਖਿਲਾਫ ਜਿਹੜਾ ਬਿਆਨ ਦੇਤਾ ਤੇ ਸਿੱਧਾ ਸਾਦਾ ਜਿਹਾ ਕੇਸ ਨਜ਼ਰ ਆਉਂਦਾ ਇਹ। ਚਲੋ ਹੌਲੀ ਹੌਲੀ ਕਰਕੇ ਇੱਕ ਇੱਕ ਕਰਕੇ ਸਾਰੇ ਜਿਹੜੇ ਅਕਿਊਜ਼ਡ ਹੁੰਦੇ ਆ, ਦੋਸ਼ੀ ਹੁੰਦੇ ਆ, ਇਹ ਚਾਰੋਂ ਦੋਸਤ ਤੇ ਫੜੇ ਵੀ ਜਾਂਦੇ ਆ, ਇਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ। ਇਹਨਾਂ ਵਿੱਚੋਂ ਇੱਕ ਮਨੂ ਝਿੰਗਨ ਹੁੰਦਾ, ਜਿਹੜਾ ਮਨੂ ਸ਼ਰਮਾ ਦਾ ਦੋਸਤ ਹੁੰਦਾ। ਉਹ ਉਹਦੀ ਪਿਸਟਲ ਉਹ ਦੱਬ ਕੇ ਆਉਂਦਾ ਜ਼ਮੀਨ ਦੇ ਵਿੱਚ ਨਾ ਖੱਡਾ ਕੱਢ ਕੇ ਤੇ ਪਿਸਟਲ ਦੱਬ ਦਿੰਦਾ ਉੱਥੇ, ਤੇ ਉਹ ਮਨੂ ਝਿੰਗਨ ਨੂੰ ਦੱਸ ਦਿੰਦਾ ਕਿ ਯਾਰ ਮੈਥੋਂ ਮਰਡਰ ਹੋ ਗਿਆ ਤੇ ਮੈਂ ਉੱਥੇ ਪਿਸਟਲ ਦੱਬਤਾ, ਤੇ ਮਨੂ ਝਿੰਗਨ ਜਾ ਕੇ ਉਹ ਪਿਸਟਲ ਆ ਜਿਹੜਾ ਉਹ ਡੈਮੇਜ ਕਰ ਦਿੰਦਾ, ਉਹਨੂੰ ਨਸ਼ਟ ਕਰ ਦਿੰਦਾ, ਕਿਤੇ ਨਾ ਕਿਤੇ ਸਿੱਟ ਦਿੰਦਾ ਜਾਂ ਕਿਤੇ ਵੀ ਉਹਨੂੰ ਖਤਮ ਕਰ ਦਿੰਦਾ ਸਬੂਤ ਨੂੰ। ਮਨੂ ਝਿੰਗਨ ਵੀ ਫੜਿਆ ਜਾਂਦਾ, ਇਹ ਸਾਰੇ ਫੜੇ ਜਾਂਦੇ ਆ। ਜਿਹੜਾ ਬੀਨਾ ਰਵਾਨੀ, ਜਾਰਜ, ਇਹਨਾਂ ਇਹਨਾਂ ਤੇ ਵੀ ਨਾਲ ਕੇਸ ਚੱਲਦਾ, ਪਰ ਇਹ ਬੇਲ ਤੇ ਬਾਹਰ ਆ ਜਾਂਦੇ ਆ ਕਿਉਂਕਿ ਇਹਨਾਂ ਤੇ ਚਾਰਜ ਹੁੰਦੇ ਆ ਜਿਹੜੇ ਸਿਰਫ ਬਿਨਾਂ ਲਾਇਸੈਂਸ ਤੋਂ ਦਾਰੂ ਚਲਾਉਣ ਦੇ ਹੁੰਦੇ ਆ। ਤੇ ਜਿਹੜੇ ਜੈਸਿਕਾ ਲਾਲ ਦੇ ਮਰਡਰ ਹੋਣ ਤੋਂ ਬਾਅਦ ਉਹਦੇ ਬਲੱਡ ਦੇ ਸਟੇਨ ਧੱਬੇ ਹੁੰਦੇ ਆ, ਉਹ ਇਹਨਾਂ ਤੇ ਸਾਫ਼ ਕਰਨ ਦੇ ਇਲਜ਼ਾਮ ਹੁੰਦੇ ਆ। ਇਹ ਬੇਲ ਤੇ ਬਾਹਰ ਆ ਜਾਂਦੇ ਆ, ਪਰ ਇਹ ਚਾਰਾਂ ਬੰਦਿਆਂ ਦੇ ਖਿਲਾਫ ਕੇਸ ਚੱਲਦਾ, ਮਨੂ ਸ਼ਰਮੇ ਹੁਣਾਂ ਦੇ ਖਿਲਾਫ, ਜਿਹਦੇ ਵਿੱਚ ਇੱਕ ਮੋੜ ਆਉਂਦਾ, ਜਿਵੇਂ ਕਹਿੰਦੇ ਆ ਨਾ ਤਕੜੇ ਦਾ ਛੱਤੀ ਵੀਹ ਸੌ ਹੁੰਦਾ, ਇੱਕ ਇੱਕ ਕਰਕੇ ਉੱਨੀ ਦੇ ਉੱਨੀ ਗਵਾਹ ਮੁੱਕਰ ਜਾਂਦੇ ਆ, ਜਿਹਦੇ ਵਿੱਚ ਯੋਗਰਾਜ ਜੀ ਨੇ ਆਪਣੀ ਗਵਾਹੀ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਹਾਲਾਂਕਿ ਉਹ ਲੜਕੀ ਵਾਲਿਆਂ ਨੇ ਇਹਨਾਂ ਦੀਆਂ ਬਹੁਤ ਮਿੰਨਤਾਂ ਕੀਤੀਆਂ ਸੀ ਕਿ ਜੀ ਤੁਸੀਂ ਗਵਾਹੀ ਦੇ ਦਿਓ, ਪਰ ਇਹ ਵੀ ਉਹਦੇ ਵਿੱਚ ਮੁੱਕਰ ਜਾਂਦੇ ਆ। ਜੇ ਚਾਹੁੰਦੇ ਤਾਂ ਇਹ ਕਹਿ ਸਕਦੇ ਸੀ ਕਿ ਮੇਰੇ ਸਾਹਮਣੇ ਮਰਡਰ ਹੋਇਆ ਤੇ ਉਹਨਾਂ ਨੂੰ ਸਜ਼ਾ ਜਿਹੜੀ ਹੋ ਜਾਣੀ ਸੀ। ਜਦੋਂ ਮੌਕੇ ਦੇ ਸਾਰੇ ਗਵਾਹ ਮੁੱਕਰ ਜਾਂਦੇ ਆ, ਇੱਕ ਉਹਨਾਂ ਚੋਂ ਗਵਾਹ ਹੁੰਦਾ ਸਾਈਮਨ ਮੁੰਸ਼ੀ, ਜਿਹੜਾ ਪੁਲਿਸ ਕੋਲੇ ਬਿਆਨ ਦਿੰਦਾ ਕਿ ਹਾਂ ਮੈਂ ਦੇਖਿਆ ਏ।
ਪਰ ਜਦੋਂ ਕੇਸ ਚਾਰਜ ਸ਼ੀਟ ਹੋ ਜਾਂਦਾ, ਚਲਾਨ ਪੇਸ਼ ਹੋ ਜਾਂਦਾ, ਕੇਸ ਅਦਾਲਤ ਦੇ ਵਿੱਚ ਚਲਿਆ ਜਾਂਦਾ, ਤਾਂ ਦੋਸਤੋ ਅਦਾਲਤ 'ਚ ਜਾ ਕੇ ਸਾਈਮਨ ਮੁੰਸ਼ੀ ਕਹਿੰਦਾ ਕਿ ਮੈਨੂੰ ਤਾਂ ਹਿੰਦੀ ਨਹੀਂ ਪੜ੍ਹਨੀ ਆਉਂਦੀ, ਮੈਨੂੰ ਤਾਂ ਹਿੰਦੀ ਆਉਂਦੀ ਨਹੀਂ, ਮੈਥੋਂ ਤਾਂ ਪੁਲਿਸ ਨੇ ਖਾਲੀ ਪੇਪਰ ਤੇ ਸਾਈਨ ਕਰਾ ਲਏ ਸੀ, ਹਿੰਦੀ 'ਚ ਲਿਖਿਆ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ। ਕਿ ਸਾਈਮਨ ਮੁੰਸ਼ੀ ਕਹਿੰਦਾ ਕਿ ਮੈਂ ਤਾਂ ਜਦੋਂ ਦੇਖਿਆ ਮਨੂ ਸ਼ਰਮਾ ਹਵਾਈ ਫਾਇਰ ਕਰ ਰਿਹਾ ਸੀ, ਮੈਂ ਤਾਂ ਜੈਸਿਕਾ ਲਾਲ ਦੇ ਗੋਲੀ ਮਾਰਦੇ ਨੂੰ ਦੇਖਿਆ ਹੀ ਨਹੀਂਗਾ। ਜਿਹੜੀ ਬਿਨਾਂ ਰਵਾਨੀ ਹੁੰਦੀ ਆ ਉਹ ਵੀ ਇਹ ਤੋਂ ਮੁੱਕਰ ਜਾਂਦੀ ਆ ਕਿ ਮੈਂ ਕੁਛ ਨਹੀਂ ਦੇਖਿਆ। ਪਰ ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਹਰ ਬੰਦਾ ਡਰਪੋਕ ਨਹੀਂ ਹੁੰਦਾ, ਹਰ ਬੰਦਾ ਵਿਕਾਊ ਨਹੀਂ ਹੁੰਦਾ। ਇਦਾਂ ਹੀ ਜਿਹੜਾ ਜਾਰਜ ਹੁੰਦਾ ਕੈਨੇਡੀਅਨ ਸਿਟੀਜ਼ਨ, ਤੇ ਉਹਨਾਂ ਦੀ ਜਿਹੜੀ ਕੁੜੀ ਹੁੰਦੀ ਆ ਮਾਲਿਨੀ, ਉਹਦੀ ਬੇਸ਼ੱਕ ਦੋਸਤੀ ਵੀ ਸੀ ਜੈਸਿਕਾ ਨਾਲ, ਪਰ ਉਹ ਗਵਾਹੀ ਦਿੰਦੇ ਆ ਠੋਕ ਕੇ। ਉਹ ਦੋਨੇ ਪਿਓ ਧੀ ਹੁੰਦੇ ਆ, ਉਹ ਪਲਾਨ ਕਰਦੇ ਕਿ ਅਸੀਂ ਗਵਾਹੀ ਤੋਂ ਮੁੱਕਰਨਾ ਨਹੀਂ। ਉਹ ਗਵਾਹੀ ਦਿੰਦੇ ਆ, ਹਾਲਾਂਕਿ ਉਹਨਾਂ ਦੀ ਮਾਂ ਮੁੱਕਰ ਜਾਂਦੀ ਆ, ਪਰ ਉਹ ਗਵਾਹੀ ਤੋਂ ਨਹੀਂ ਮੁੱਕਰਦੇ। ਬਟ ਬੈਨੀਫਿਟ ਆਫ ਡਾਊਟ ਉਹਨਾਂ ਨੂੰ ਮਿਲਦਾ, ਜਿਹੜਾ ਅਕਿਊਜ਼ਡ ਬੰਦਿਆਂ ਨੂੰ, ਦੋਸ਼ੀਆਂ ਨੂੰ, ਮਨੂ ਸ਼ਰਮਾ ਹੁਣਾਂ ਨੂੰ, ਤੇ ਉਹ ਜਿਹੜਾ ਕੇਸ ਦੇ ਵਿੱਚੋਂ ਬਰੀ ਹੋ ਜਾਂਦੇ ਆ। ਕਿਉਂਕਿ ਉਸ ਕੇਸ ਦੇ ਵਿੱਚ ਇੱਕ ਅਹਿਮ ਕੜੀ ਹੋਰ ਵੀ ਹੁੰਦੀ ਆ ਕਿ ਉੱਥੇ ਜਿਹੜੇ ਖੋਖੇ ਹੁੰਦੇ ਆ ਉਹ ਦੋ ਗਨਸ ਦੇ ਦਿਖਾਉਂਦੀ ਆ ਪੁਲਿਸ। ਇੱਕ ਸਾਜ਼ਿਸ਼ ਦੇ ਵਿੱਚ ਪੁਲਿਸ ਕੀ ਕਰਦੀ ਆ, ਸਬੂਤ ਦੇ ਵਿੱਚ ਸਬੂਤ ਰਲਾ ਦਿੰਦੀ ਆ ਤਾਂ ਕਿ ਅਦਾਲਤ ਆ ਜਿਹੜੀ ਉਹ ਕਿਸੇ ਨਤੀਜੇ ਤੇ ਨਾ ਪਹੁੰਚੇ। ਤਾਂ ਉਹ ਦਿਖਾਉਂਦੇ ਆ ਕਿ ਇੱਥੇ ਦੋ ਗੰਨਾਂ ਦੇ ਖੋਖੇ ਸੀਗੇ, ਇੱਕ ਪਿਸਟਲ ਦੇ ਖੋਖੇ ਨਹੀਂ ਸੀ, ਜਿਹਦੇ ਕਰਕੇ ਬੈਨੀਫਿਟ ਆਫ ਡਾਊਟ ਮਿਲਦਾ। ਜਦੋਂ ਗਵਾਹੀ ਮੁੱਕਰ ਗਏ, ਪਛਾਣਨ ਤੋਂ ਇਨਕਾਰ ਕਰ ਦਿੱਤਾ, ਤਾਂ ਜਿਹੜੇ ਦੋਸ਼ੀ ਹੁੰਦੇ ਆ ਉਹ ਬਰੀ ਹੋ ਜਾਂਦੇ ਆ। ਦੋ ਹਜ਼ਾਰ ਛੇ ਦੇ ਵਿੱਚ ਸੈਸ਼ਨ ਕੋਰਟ ਵੱਲੋਂ ਦੋਸ਼ੀ ਬਰੀ ਹੋ ਜਾਂਦੇ ਆ। ਉਸ ਤੋਂ ਬਾਅਦ ਸਮਾਜ ਸੇਵੀ ਲੋਕ ਜਾਂ ਜਿਹਦੇ ਕਹਿ ਲਈਏ ਬੁੱਧੀਜੀਵੀ ਚੰਗੇ ਲੋਕ ਫਿਰ ਸੜਕਾਂ ਤੇ ਆਉਂਦੇ ਆ, ਫਿਰ ਧਰਨੇ ਮੁਜ਼ਾਹਰੇ ਹੁੰਦੇ ਆ, ਜਿਹਦੇ ਵਿੱਚ ਹਾਈ ਕੋਰਟ, ਮਾਣਯੋਗ ਹਾਈ ਕੋਰਟ ਵੱਲੋਂ ਸੋ ਮੋਟੋ ਲਿਆ ਜਾਂਦਾ ਤੇ ਦਿੱਲੀ ਪੁਲਿਸ ਨੂੰ ਫਿਰ ਤੋਂ ਇਸ ਕੇਸ ਦੀ ਇਨਕੁਆਇਰੀ ਕਰਨ ਲਈ ਕਿਹਾ ਜਾਂਦਾ। ਜਦੋਂ ਦੋਸਤੋ ਫਿਰ ਇਹ ਇਨਕੁਆਇਰੀ ਇੱਕ ਹੋਰ ਟੀਮ ਕਰਦੀ ਆ ਨਾ, ਫਿਰ ਉਹ ਦੇਖਦੀ ਹੈ ਕਿ ਕਿਵੇਂ ਗਵਾਹ ਖਰੀਦੇ ਗਏ, ਕਿਵੇਂ ਗਵਾਹਾਂ ਨੂੰ ਧਮਕਾਇਆ ਗਿਆ, ਕਿਵੇਂ ਪੁਲਿਸ ਨੇ ਸਬੂਤਾਂ ਨਾਲ ਛੇੜਛਾੜ ਕੀਤੀ ਤੇ ਕਿਵੇਂ ਇਹ ਵੀਕ ਕੇਸ ਬਣਾ ਦਿੱਤਾ ਗਿਆ ਤਾਂ ਕਿ ਦੋਸ਼ੀ ਆ ਜਿਹੜੇ ਉਹ ਬਰੀ ਹੋ ਜਾਣ। ਉਸ ਤੋਂ ਬਾਅਦ ਫਿਰ ਤੋਂ ਪੁੱਛਗਿੱਛ ਸਟਾਰਟ ਹੁੰਦੀ ਆ, ਫਿਰ ਤੋਂ ਕੇਸ ਓਪਨ ਹੁੰਦਾ। ਇਹਦੇ ਮੀਨਵਾਈਲ ਨਾ ਇੱਕ ਤਹਿਲਕਾ ਮੀਡੀਆ ਹੁੰਦਾ ਉਸ ਸਮੇਂ, ਤਹਿਲਕਾ ਨਿਊਜ਼ ਵਾਲੇ, ਉਹ ਇੱਕ ਸਿਟਿੰਗ ਆਪਰੇਸ਼ਨ ਕਰਦੇ ਆ ਜਿਹਦੇ ਚ ਸਾਈਮਨ ਮੁੰਸ਼ੀ ਦਾ ਪਤਾ ਲੱਗ ਜਾਂਦਾ ਕਿ ਇਹ ਹਿੰਦੀ ਬਹੁਤ ਚੰਗੀ ਤਰ੍ਹਾਂ ਜਾਣਦਾ ਹੈਗਾ। ਉਸ ਤੋਂ ਬਾਅਦ ਕੋਰਟ ਵੱਲੋਂ ਸਾਈਮਨ ਮੁੰਸ਼ੀ ਤੇ ਜਿਹੜੇ ਗਵਾਹ ਮੁੱਕਰੇ ਹੁੰਦੇ ਆ, ਉਹਨਾਂ ਦੇ ਖਿਲਾਫ ਇੱਕ ਮੁਕੱਦਮਾ ਵੀ ਚਲਾਇਆ ਜਾਂਦਾ ਅਦਾਲਤ 'ਚ ਗਵਾਹੀ ਮੁੱਕਰਨ ਦੇ ਕਾਰਨ। ਉਹ ਉਹਨਾਂ ਤੇ ਕੇਸ ਵੱਖਰਾ ਚੱਲਦਾ, ਪਰ ਉਸ ਤੋਂ ਬਾਅਦ ਫਿਰ ਕੇਸ ਦੀ ਜਾਂਚ ਅੱਛੀ ਤਰ੍ਹਾਂ ਨਾਲ ਹੁੰਦੀ ਆ, ਫਿਰ ਚਾਰਜ ਸ਼ੀਟ ਹੁੰਦਾ। ਤਾਂ ਉਸ ਤੋਂ ਬਾਅਦ ਮਾਣਯੋਗ ਹਾਈ ਕੋਰਟ ਵੱਲੋਂ ਮਨੂ ਸ਼ਰਮਾ ਨੂੰ ਉਮਰ ਕੈਦ ਕਰ ਦਿੱਤੀ ਜਾਂਦੀ ਆ। ਉਸ ਦੇ ਜਿਹੜੇ ਦੋਸਤ ਹੁੰਦੇ ਆ ਅਮਰਦੀਪ ਗਿੱਲ, ਅਲੋਕ ਖੰਨਾ ਅਤੇ ਵਿਕਾਸ ਜਾਦਵ, ਉਹਨਾਂ ਨੂੰ ਚਾਰ ਚਾਰ ਸਾਲ ਦੀ ਸਜ਼ਾ ਹੋ ਜਾਂਦੀ ਹੈ, ਕਿਉਂਕਿ ਗੋਲੀ ਸਿਰਫ ਮਨੂ ਸ਼ਰਮਾ ਨੇ ਮਾਰੀ ਸੀ, ਦੂਜੇ ਤਾਂ ਉਹਦੇ ਨਾਲ ਹੀ ਸੀ, ਇਸ ਕਰਕੇ ਉਹਨਾਂ ਨੂੰ ਚਾਰ ਚਾਰ ਸਾਲ ਦੀ ਸਜ਼ਾ ਹੋ ਜਾਂਦੀ ਆ। ਤੇ ਬਾਕੀ ਦੇ ਜਿਹੜੇ ਬੰਦੇ ਹੁੰਦੇ ਆ ਜਿਨ੍ਹਾਂ ਦਾ ਕੋਈ ਫਾਲਟ ਨਹੀਂ ਹੁੰਦਾ, ਉਹ ਬਰੀ ਹੋ ਜਾਂਦੇ ਆ, ਜਿਨ੍ਹਾਂ ਚੋਂ ਯੋਗਰਾਜ ਜੀ ਵੀ ਇੱਕ ਸੀ। ਪਰ ਯੋਗਰਾਜ ਜੀ ਨੇ ਉਸ ਸਮੇਂ ਗਵਾਹੀ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਜਿਹੜੇ ਅੱਜ ਕੱਲ੍ਹ ਉਹ ਕਾਫੀ ਵਾਰ ਗੱਲਾਂ ਕਰਦੇ ਆ ਕਿ ਮੈਂ ਬਾਬਾ ਦੀਪ ਸਿੰਘ ਦਾ ਸਿੰਘ ਆ, ਜਾਂ ਉਹ ਕਰਦੇ ਆ ਕਿ ਮੈਂ ਡੋਲੇ ਵੀ ਦਿਖਾਉਂਦੇ ਰਹਿੰਦੇ ਆ, ਪਰ ਉਸ ਸਮੇਂ ਇਹ ਪਰਫੈਕਟ ਉਦਾਹਰਨ ਆ ਕਿ ਉਹ ਅੱਖੀਂ ਦੇਖ ਕੇ ਗਵਾਹੀ ਦੇਣ ਤੋਂ ਮੁੱਕਰ ਗਏ ਸੀ। ਬੇਸ਼ੱਕ ਉਸ ਤੋਂ ਬਾਅਦ ਮਨੂ ਸ਼ਰਮਾ ਨੂੰ ਉਹਦੀ ਕੈਦ ਪੂਰੀ ਹੋਣ ਤੋਂ ਬਾਅਦ ਰਿਲੀਜ਼ ਵੀ ਕਰ ਦਿੱਤਾ ਜਾਂਦਾ ਉਹਦੀ ਨੇਕ ਚਲਣੀ ਦੇ ਆਧਾਰ ਦੇ ਉੱਤੇ, ਪਰੰਤੂ ਜੈਸਿਕਾ ਲਾਲ ਦਾ ਸਾਰਾ ਪਰਿਵਾਰ ਬਰਬਾਦ ਹੋ ਜਾਂਦਾ, ਕਿਉਂਕਿ ਜਦੋਂ ਦੋ ਹਜ਼ਾਰ ਛੇ ਦੇ ਵਿੱਚ ਜੈਸਿਕਾ ਲਾਲ ਦੇ ਜਿਹੜੇ ਦੋਸ਼ੀ ਆ ਉਹ ਬਰੀ ਹੋ ਜਾਂਦੇ ਆ, ਤਾਂ ਉਹਦੇ ਉਹਦੇ ਸਦਮੇ ਦੇ ਨਾਲ ਉਹਦੇ ਪਿਤਾ ਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਉਹਦੀ ਮਾਤਾ ਦੀ ਵੀ ਮੌਤ ਹੋ ਜਾਂਦੀ ਆ ਤੇ ਉਸ ਦੀ ਜਿਹੜੀ ਇੱਕੋ ਇੱਕ ਭੈਣ ਹੁੰਦੀ ਆ, ਪਿੱਛੇ ਜੇ ਦੋ ਹਜ਼ਾਰ ਇੱਕੀ ਸ਼ਾਇਦ ਜਾਂ ਬਾਈ ਦੇ ਵਿੱਚ ਸ਼ਬਰੀਨਾ ਸੀ ਸ਼ਾਇਦ ਉਹਦਾ ਨਾਮ, ਉਹਦੀ ਵੀ ਮੌਤ ਹੋ ਜਾਂਦੀ ਆ। ਤਾਂ ਦੋਸਤੋ, ਕਿਸ ਤਰ੍ਹਾਂ ਵੱਡੀਆਂ ਮੱਛੀਆਂ ਜਿਹੜੀਆਂ ਉਹ ਨਿਕਲ ਜਾਂਦੀਆਂ ਕਾਨੂੰਨ ਦੇ ਜਾਲ ਦੇ ਵਿੱਚੋਂ, ਛੋਟੀਆਂ ਮੱਛੀਆਂ ਫਸ ਜਾਂਦੀਆਂ ਕਾਨੂੰਨ ਦੇ ਜਾਲ ਦੇ ਵਿੱਚ, ਤੇ ਕਿਵੇਂ ਆਪਦੇ ਆਪ ਨੂੰ ਫੁਕਰੀਆਂ ਮਾਰਨ ਵਾਲੇ ਜਾਂ ਆਪਦੇ ਆਪ ਨੂੰ ਸਟੈਂਡ ਵਾਲੇ ਬੰਦੇ ਕਹਾਉਣ ਵਾਲੇ ਬੰਦੇ ਕਿਵੇਂ ਤਕੜੇ ਬੰਦੇ ਮੂਹਰੇ ਗਵਾਹੀ ਮੁੱਕਰ ਜਾਂਦੇ ਆ। ਅਸਲ 'ਚ ਕਹਿੰਦੇ ਆ ਨਾ ਦੋਸਤੋ, ਜਦੋਂ ਕੋਈ ਮੂਹਰੇ ਕਮਜ਼ੋਰ ਹੋਵੇ ਉਦੋਂ ਹਰੇਕ ਹੀ ਸ਼ੇਰ ਹੁੰਦਾ, ਤੇ ਜਦੋਂ ਪਤਾ ਹੋਵੇ ਵੀ ਮੂਹਰੇ ਕੋਈ ਸਿੰਘ ਬੈਠਾ ਜਾਂ ਕੋਈ ਤਕੜਾ ਬੈਠਾ, ਤਾਂ ਉਦੋਂ ਵੱਡੇ ਵੱਡੇ ਗਵਾਹੀਆਂ ਦੇਣ ਤੋਂ ਮੁੱਕਰ ਜਾਂਦੇ ਆ। ਇਹ ਔਨ ਰਿਕਾਰਡ ਆ, ਜਦੋਂ ਮਰਜ਼ੀ ਤੁਸੀਂ ਇਹਦੇ ਫੈਕਟ ਚੈੱਕ ਕਰ ਸਕਦੇ ਹੋ। ਧੰਨਵਾਦ। ਤੁਹਾਡੇ ਤੱਕ ਇਹੋ ਜਿਹੀਆਂ ਸੱਚੀਆਂ ਘਟਨਾਵਾਂ ਅੱਗੇ ਤੋਂ ਵੀ ਲੈ ਕੇ ਆਇਆ ਕਰਾਂਗੇ, ਪਰੰਤੂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਇਹਦੇ ਨਾਲ ਸਾਡੀ ਹੌਸਲਾ ਅਫਜ਼ਾਈ ਹੁੰਦੀ ਆ ਤੇ ਸਾਨੂੰ ਜਦੋਂ ਕਮੈਂਟ ਆਉਂਦੇ ਆ ਤੇ ਫਿਰ ਪਤਾ ਵੀ ਲੱਗਦਾ ਕਿ ਲੋਕ ਚੰਗੀਆਂ ਗੱਲਾਂ ਸੁਣਨਾ ਪਸੰਦ ਕਰਦੇ ਆ। ਤਦ ਤੱਕ ਲਈ ਧੰਨਵਾਦ।